ਜਲੰਧਰ ਲੋਕ ਸਭਾ ਦੇ ਅੱਜ ਨਤੀਜੇ ਆਏ ਨੇ ਤੇ ਜਲੰਧਰ ਲੋਕ ਸਭਾ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਵੱਡੀ ਲੀਡ ਨਾਲ ਜੇਤੂ ਹੋਏ ਨੇ। ਮੇਰੇ ਨਾਲ ਨੇ ਨਛੱਤਰ ਕਲਸੀ ਜੀ, ਜਿਹੜੇ ਲਗਾਤਾਰ ਇੰਗਲੈਂਡ ਤੋਂ ਆ ਕੇ ਲਗਾਤਾਰ ਚੰਨੀ ਸਾਹਿਬ ਦੇ ਇੰਟਰਨਲ ਚੋਣ ਪ੍ਰਚਾਰ ਕਰ ਰਹੇ ਸੀਗੇ ਤੇ ਇਹਨਾਂ ਨੇ ਕਾਫੀ ਗੋਟੀਆਂ ਫਿੱਟ ਕੀਤੀਆਂ। ਇਸ ਮੌਕੇ ਕੀ ਕਹੋਗੇ ਜੀ?
ਇਸ ਵੇਲੇ ਰਾਜਾ ਜੀ ਖੁਸ਼ੀ ਦਾ ਮਾਹੌਲ ਹੈ, ਢੋਲ ਢਮੱਕੇ ਵੱਜ ਰਹੇ ਨੇ, ਲੱਡੂ ਵੰਡ ਹੋ ਰਹੇ ਨੇ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਨੇ ਹਮੇਸ਼ਾ ਸੱਚ ਰਹਿਣਾ। ਚੰਨੀ ਸਾਹਿਬ ਬੇਦਾਗ ਸ਼ਖਸੀਅਤ ਨੇ ਤੇ ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ, ਜਿਹੜੀ ਕਿ ਬਹੁਤ ਵੱਡੀ ਲੀਡ ਨਾਲ ਇੱਕ ਇਤਿਹਾਸਕ ਜਿੱਤ ਪੂਰੇ ਹਿੰਦੁਸਤਾਨ ਵਿੱਚ ਚੰਨੀ ਸਾਹਿਬ ਨੂੰ ਦਿੱਤੀ ਹੈ। ਇਹ ਲੋਕਾਂ ਦਾ ਪਿਆਰ ਹੈ। ਸੋ ਇਸ ਕਰਕੇ ਚੰਨੀ ਸਾਹਿਬ ਨੂੰ ਮੁਬਾਰਕ, ਸਾਰੇ ਵਰਕਰਾਂ ਨੂੰ ਜਲੰਧਰ ਦਿਆਂ ਨੂੰ, ਜਿਨ੍ਹਾਂ ਕਿ ਇੰਨੀ ਤਪਦੀ ਗਰਮੀ ਦੇ ਵਿੱਚ ਜਿਹੜਾ ਵੱਡਾ ਯੋਗਦਾਨ ਚੰਨੀ ਸਾਹਿਬ ਨੂੰ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਦਿੱਤਾ। ਅਸੀਂ ਧੰਨਵਾਦੀ ਹਾਂ ਸਾਰੇ ਵੋਟਰਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਕਿ ਕੋਈ ਉਹਨਾਂ ਨੂੰ ਕੁਝ ਕਹਿ ਰਿਹਾ ਸੀ ਕਿ ਬਾਹਰਲਾ ਨੇਤਾ ਹੈ, ਕੋਈ ਉਹਨਾਂ ਨੂੰ ਕੁਝ ਕਹਿ ਰਿਹਾ ਸੀ ਤੇ ਕੁਝ ਕਹਿ, ਅੱਜ ਸਾਫ਼ ਦਾਮਨ ਹੋ ਕੇ ਚੰਨੀ ਸਾਹਿਬ ਬਾਹਰ ਨਿਕਲੇ ਨੇ ਔਰ ਬਹੁਤ ਵੱਡੀ ਲੀਡ ਦੇ ਨਾਲ ਉਹ ਆਪਣਾ ਜਿਹੜਾ ਹੈ ਉਹ ਉਹਨਾਂ ਨੇ ਜਿੱਤ ਪ੍ਰਾਪਤ।
ਉੱਨੀ ਦੇ ਵਿੱਚ ਕਾਂਗਰਸ ਇੱਥੇ ਉੱਨੀ ਹਜ਼ਾਰ ਵੋਟ ਨਾਲ ਜਿੱਤੀ ਸੀਗੀ ਤੇ ਇਸ ਵੇਲੇ ਡੇਢ ਲੱਖ ਤੋਂ ਉੱਪਰ ਲੀਡ ਜਾ ਚੁੱਕੀ ਹੈ ਤੇ ਵੋਟਾਂ ਦੀ ਗਿਣਤੀ ਜਾਰੀ ਹੈ। ਕੀ ਕਹੋਗੇ ਇੰਨੀ ਵੱਡੀ ਲੀਡ ਨਾਲ?
ਇਹ ਸਰ ਇਤਿਹਾਸਕ ਜਿੱਤ ਲੋਕਾਂ ਦਾ ਪਿਆਰ ਹੈ। ਮੈਂ ਜਿਹੜੀ ਪਹਿਲਾਂ ਗੱਲ ਕਹਿ ਦਿੱਤੀ, ਹੁਣ ਉਹ ਸਿਆਸਤ ਝੂਠ ਮੂਠ ਦੀ ਰਹੀ ਨਹੀਂ, ਸੱਚ ਦੇ ਨਾਲ ਰਹਿਣਾ ਪੈਣਾ, ਸੱਚਾ ਲੀਡਰ ਬਣਨਾ ਪੈਣਾ। ਵਾਅਦਿਆਂ ਦੇ ਨਾਲ ਕੋਈ ਗੱਲ ਬਣਨੀ ਨਹੀਂ, ਝੂਠੇ ਐਲੀਗੇਸ਼ਨ ਲਾ ਕੇ ਕਿਸੇ ਨੂੰ ਕੋਈ ਦਵਾ ਨਹੀਂ ਸਕਦਾ। ਸੋ ਇਹ ਮੈਂ ਗੱਲ ਕਹਿਣੀ ਚਾਹੁੰਦਾ।
ਜਿਸ ਤਰ੍ਹਾਂ ਵਿਕਰਮ ਚੌਧਰੀ ਨੇ ਕਾਫੀ ਵਿਰੋਧ ਕੀਤਾ ਸੀ।
ਦੇਖੋ ਜੀ, ਆਪਾਂ ਹੁਣ ਕਿਸੇ ਦੇ ਬਾਰੇ ਕੁਝ ਨਹੀਂ ਜੇ ਕਹਿਣਾ, ਆਪਾਂ ਜਿੱਤ ਗਏ ਆ, ਉਹ ਵੀ ਜੀਂਦੇ ਵਸਦੇ ਰਹਿਣ, ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਔਰ ਪ੍ਰਮਾਤਮਾ ਅੱਗੇ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਸਮਰੱਥ ਬਖਸ਼ੇ।
ਚੰਨੀ ਸਾਹਿਬ ਨੇ ਜੋ ਜਲੰਧਰ ਲੋਕ ਸਭਾ ਹਲਕੇ ਦੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਆ ਵੀ ਜਿੱਤਣ ਤੋਂ ਬਾਅਦ ਆ ਕੰਮ ਕਰੂੰਗੇ, ਕੀ ਉਹ ਪੰਜ ਸਾਲਾਂ ਵਿੱਚ ਕੰਮ ਮਿਲਣਗੇ ਦੇਖਣ ਨੂੰ ਵੀ ਉਹ ਹੋਣਗੇ?
ਭਾਈ ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪ ਦੇਖ ਲਿਓ, ਜੇ ਇਹਨੂੰ ਕੋਈ ਸ਼ੱਕ ਹੈ ਉਹ ਖਰੜ ਜਾ ਕੇ ਦੇਖ ਲਓ। ਉਹਨਾਂ ਨੇ ਇੱਕ ਨਵਾਂ ਉਹਨਾਂ ਦਾ ਆਪਣਾ ਇੱਕ ਮੈਨੀਫੈਸਟੋ ਹੈ ਜਿਹੜਾ ਉਹ ਪੜ੍ਹੇ ਲਿਖੇ ਇਨਸਾਨ ਨੇ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ।
ਕੀ ਵਿਸ਼ਵਾਸ ਦਵਾਂਗੇ ਲੋਕ ਸਭਾ ਹਲਕੇ ਦੇ ਕੈਂਡੀਡੇਟ?
ਜੋ ਕਹਿਣਗੇ ਕਰਾਂਗੇ, ਜੋ ਕਿਹਾ ਕੀਤਾ, ਇਹੀ ਗੱਲ। ਤਾਂ ਹੀ ਤਾਂ ਐਡਾ ਵੱਡਾ ਫਤਵਾ ਮਿਲਿਆ ਆਪਾਂ ਨੂੰ, ਐਡੀ ਜਿੱਤ ਮਿਲੀ ਹੈ।
ਇਹ ਸਨ ਮੇਰੇ ਨਾਲ ਨਛੱਤਰ ਕਲਸੀ ਜੀ, ਜਿਨ੍ਹਾਂ ਨੇ ਕਾਫੀ ਜ਼ੋਰ ਗ- ਇੰਗਲੈਂਡ ਤੋਂ ਉਹ ਆ ਕੇ ਲਾਇਆ ਤੇ ਅੱਜ ਜ- ਚੰਨੀ ਸਾਹਿਬ ਵੱਡੀ ਲੀਡ ਨਾਲ ਜਿੱਤੇ ਆ। ਤੇ ਤੁਸੀਂ ਦੇਖ ਰਹੇ ਆ ਵੀ ਇੱਥੇ ਕਾਫੀ ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਢੋਲ ਦੇ ਡਗੇ ਤੇ ਲੋਕ ਭੰਗੜੇ ਪਾ ਰਹੇ ਨੇ, ਚੰਨੀ ਸਾਹਿਬ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ। ਜਲੰਧਰ ਤੋਂ ਪ੍ਰਦੀਪ ਰਾਜਾ।